ਫਿਰ ਕਿਸਾਨ ਵੀਰਾਂ ਵਾਸਤੇ ਜਿਵੇਂ ਰਾਤ ਨੂੰ ਹਨੇਰਾ, ਹਾਂ ਹਾਂਜੀ, ਇਹ ਜਿਵੇਂ ਪੱਗ ਤੇ ਜਿਵੇਂ ਪੱਗ ਤੇ ਜਿਵੇਂ ਰਾਤੀ ਬੰਨ੍ਹ ਕੇ ਜੀ ਕੋਈ ਵੀ ਆਪਾਂ ਕੰਮ ਕਰਦੇ ਹਾਂ, ਹਾਂ ਤੂੜੀ ਦਾ ਸੀਜ਼ਨ ਆ ਗਿਆ ਜੀ ਕੋਈ, ਬਸ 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 ਉਹਨਾਂ, ਹਾਂਜੀ ਹਾਂਜੀ, ਇਹ ਇਹ ਵੀ ਨਵੀਂ ਆਈਟਮ ਆਈ ਆ ਔਰ ਆਪਣੇ ਵਾਸਤੇ ਇਹ ਵੀ ਜਾਇਜ਼ ਰੇਟ ਲੱਗੇਗਾ ਸਿਰਫ ਦੋ ਸੌ ਰੁਪਏ 'ਚ।
ਇਹ ਨਵੀਂ ਆਈਟਮ ਟਿੰਕੂ ਜੀ ਲੈਣ ਦੀ ਜਾਪਦੀ ਤੁਸੀਂ। ਜਿਸ ਤਰ੍ਹਾਂ ਹੁਣ ਮੰਨ ਲਓ ਕਿਸਾਨ ਵੀਰਾਂ ਨੇ ਤੂੜੀ ਦਾ ਸੀਜ਼ਨ ਆ ਜਾਣਾ ਤੇ ਅੰਦਰ ਹਨੇਰਾ ਹੁੰਦਾ ਵਾ ਤੇ ਪੱਗ ਤੇ ਲਾ ਲਓ ਤੇ ਤੂੜੀ ਪਾਈ ਜਾਓ। ਹਾਂਜੀ, ਠੀਕ ਹੈ ਜੀ, ਦੋ ਸੌ ਰੁਪਈਏ ਦੇ ਵਿੱਚ ਤੇ ਨਾਲੇ ਚਾਰਜ ਕਰ ਲਓ।
ਹਾਂਜੀ ਹਾਂਜੀ। ਲਓ ਜੀ, ਕਾਰ ਦੇ ਕਾਰ ਦੇ ਵਿੱਚ ਸਿਕਿਉਰਿਟੀ ਸਿਸਟਮ, ਅੱਜ ਕੱਲ੍ਹ ਹੁਣ ਤੁਹਾਨੂੰ ਪਤਾ ਅਸਲੇ ਉਸਲੇ ਸਾਰੇ ਜਮ੍ਹਾਂ ਹੋ ਗਏ ਆ, ਪਰ ਆਹ ਜਿਹੜੀ ਚੀਜ਼ ਹੈ ਨਾ, ਇਹ ਦੇਸੀ ਅਸਲਾ ਆ ਗਿਆ ਜੀ।
ਅੱਛਾ ਜੀ, ਹਾਂਜੀ ਹਾਂਜੀ, ਇਹ ਇਹ ਦੇਸੀ ਅਸਲਾ ਆ ਗਿਆ ਜੀ, ਇਹਦੀ ਬੜੀ ਨੀਡ ਹੈ ਜੀ ਹੁਣ, ਜਿਵੇਂ ਹਥਿਆਰ ਜਮ੍ਹਾਂ ਹੋ ਗਏ ਆ।
ਠੀਕ ਹੈ ਜੀ, ਹਾਂਜੀ ਹਾਂਜੀ, ਇਹ ਜਿੱਥੇ ਮਰਜ਼ੀ ਰੇਟ ਪਤਾ ਕਰ ਲਓ, ਆਪਣੇ ਵਾਸਤੇ ਤੁਹਾਡੇ ਵਾਸਤੇ ਖਾਸ ਆਫਰ।
ਇਹ ਭਿੱਖੀਵਿੰਡ ਦੇ ਵਿੱਚ ਮੇਰਾ ਖਿਆਲ ਪਹਿਲੇ ਤੁਸੀਂ ਜਿਹੜੇ ਲੈ ਕੇ ਆਏ।
ਹਾਂਜੀ ਹਾਂਜੀ, ਖਾਸ ਆਫਰ ਤੁਹਾਡੇ ਕਰਕੇ ਢਾਈ ਸੌ ਰੁਪਏ 'ਚ।
ਅੱਛਾ, ਢਾਈ ਸੌ ਰੁਪਈਏ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਖੜ੍ਹੇ ਹਾਂ ਪੂਹਲਾ ਰੋਡ ਭਿੱਖੀਵਿੰਡ ਦੇ ਵਿੱਚ ਟਿੰਕੂ ਮੋਬਾਈਲ ਵਰਲਡ ਦੇ ਉੱਪਰ, ਜਿੱਥੇ ਕਿ ਵੀਰ ਨੇ ਬਹੁਤ ਸਾਰੇ ਜਿਹੜੇ ਗੈਜਟ ਆ ਉਹ ਨਵੇਂ-ਨਵੇਂ ਲੈ ਕੇ ਆਂਦੇ ਆ ਤੇ ਸਾਰੇ ਹੀ ਗੈਜਟ ਜਿਹੜੇ ਆ ਉਹ ਘਰੇਲੂ ਸਮਾਨ ਜਿਵੇਂ ਜਿਵੇਂ ਕਿ ਘਰ ਦੀਆਂ ਵਸਤੂਆਂ ਦੇ ਵਿੱਚ ਵਰਤਣ ਵਾਸਤੇ ਆ। ਤੇ ਆਓ ਅੰਦਰ ਚੱਲ ਕੇ ਹੁਣ ਤੁਹਾਨੂੰ ਆਪਾਂ ਸਾਰੀ ਗੈਜਟਾਂ ਦੇ ਬਾਰੇ ਜਾਣਕਾਰੀ ਦੇਵਾਂਗੇ ਕਿ ਕਿਹੜੇ-ਕਿਹੜੇ ਗੈਜਟ ਔਰ ਕਿਹੜੇ-ਕਿਹੜੇ ਰੇਟ ਦੇ ਉੱਤੇ ਵੀਰ ਨੇ ਜਿਹੜੀਆਂ ਵਾ ਚੀਜ਼ਾਂ ਦੇਣੀਆਂ ਸਟਾਰਟ ਕਰ ਦਿੱਤੀਆਂ ਵਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਹਰੇਕ ਤੱਕ ਵੀਡੀਓ ਜਿਹੜੀ ਪਹੁੰਚ ਸਕੇ ਤੇ ਹਰੇਕ ਵੀਰ ਇੱਥੋਂ ਆਣ ਕੇ ਆਪਣਾ ਜਿਹੜਾ ਵਾ ਸਮਾਨ ਖਰੀਦ ਸਕੇ। ਤੇ ਆਓ ਅੰਦਰ ਲੈ ਕੇ ਚੱਲਦੇ ਤੁਹਾਨੂੰ ਵਰਲਡ ਮੋਬਾਈਲ ਦੇ ਅੰਦਰ। ਹਾਂਜੀ, ਆਓ ਹੁਣ ਤੁਹਾਨੂੰ ਅੰਦਰ ਚੱਲ ਕੇ ਮਿਲਾਉਣੇ ਆ ਜੀ ਟਿੰਕੂ ਬਾਊ ਦੇ ਨਾਲ।
ਸਤਿ ਸ਼੍ਰੀ ਅਕਾਲ ਸਾਰਿਆਂ ਵੀਰਾਂ ਨੂੰ।
ਸਤਿ ਸ਼੍ਰੀ ਅਕਾਲ ਜੀ ਟਿੰਕੂ ਜੀ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਜੀ?
ਹੋਰ ਸੁਣਾਓ, ਠੀਕ ਠਾਕ ਜੀ?
ਧੰਨ ਭਾਗ ਜੀ, ਧੰਨ ਭਾਗ।
ਤੇ ਆਪਾਂ ਦਰਸ਼ਕਾਂ ਨੂੰ ਦੱਸੀਏ ਵੀ ਕਿਹੜੇ ਕਿਹੜੇ ਹੁਣ ਆਪਾਂ ਜਿਹੜੇ ਗੈਜਟ ਨਵੇਂ ਲੈ ਕੇ ਆਏ ਆ।
ਗੈਜਟ ਦੀ ਕੋਈ ਕਮੀ ਨਹੀਂ, ਇਹ ਜੋ ਭਿੱਖੀਵਿੰਡ ਦੇ ਵਿੱਚ ਕਦੀ ਕਿਸੇ ਨੇ ਸੋਚਿਆ ਵੀ ਨਹੀਂ ਇਹੋ ਇਹੋ ਜਿਹੇ ਗੈਜਟ ਆਪਾਂ ਲਿਆਂਦੇ ਆ ਤੇ ਤੁਹਾਨੂੰ ਦਿਖਾਉਂਦੇ, ਕੋਈ ਗੱਲ ਨਹੀਂ।
ਹਾਂਜੀ, ਠੀਕ ਹੈ ਜੀ। ਹਾਂਜੀ
ਆਓ ਮਾੜਾ ਜਿਹਾ ਮਾੜਾ ਜਿਹਾ ਦਿਖਾਓ।
ਹਾਂਜੀ ਹਾਂਜੀ।
ਸ਼ੁਰੂ ਕਰਦੇ ਹਾਂ ਜੀ ਇਹ ਚਾਰਜਿੰਗ ਵਾਲਾ ਸਿਸਟਮ।
ਅੱਛਾ ਜੀ।
ਜਿਵੇਂ ਆਹ ਲੱਗਾ ਹੋਇਆ, ਇਹਦੇ ਵਿੱਚ ਤੁਸੀਂ ਚਾਰਜਿੰਗ ਇਹ ਅੱਠ ਮੋਬਾਈਲ ਘੱਟੋ ਘੱਟ ਲਾ ਸਕਦੇ ਜੀ।
ਹਾਂਜੀ। ਅੱਛਾ ਜੀ।
ਠੀਕ ਹੈ ਜੀ। ਇਸ ਤੋਂ ਇਲਾਵਾ ਜੀ ਇਹ ਕੈਮਰਾ, ਵਾਈਫਾਈ ਕੈਮਰੇ ਦੀ ਬੜੀ ਨੀਡ ਹੁੰਦੀ ਹਰ ਕਿਸੇ ਨੂੰ, ਕਿਸੇ ਨੇ ਘਰੇ ਲਵਾਉਣਾ, ਸਾਢੇ ਨੌ ਸੌ ਰੁਪਏ ਦੇ ਵਿੱਚ ਕੈਮਰਾ ਲੱਗਦਾ।
ਹਾਂਜੀ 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 ਹਾਂਜੀ। ਅੱਛਾ ਜੀ, ਸਾਢੇ ਨੌ ਸੌ ਦੇ ਵਿੱਚ ਕੈਮਰਾ ਲੱਗ ਜੂਗਾ।
ਹਾਂਜੀ ਹਾਂਜੀ, ਜਿੱਥੇ ਮਰਜ਼ੀ ਜੋ ਮਰਜ਼ੀ ਰੇਟ ਕਈ ਬੋਲੀ ਜਾਂਦੇ, ਪਰ ਸਾਡੇ ਕੋਲ ਸਾਢੇ ਨੌ ਸੌ ਰੁਪਏ ਦਾ ਮਿਲੂਗਾ।
ਨੌ ਸਾਢੇ ਨੌ ਸੌ ਰੁਪਈਏ ਦਾ। ਹਾਂਜੀ ਹਾਂਜੀ
ਇਹ ਜੀ ਅੱਗੇ ਕਾਰ ਦਾ, ਕਾਰ ਦੀ ਅਸੈਸਰੀ ਹੁਣ ਆਪਾਂ ਸ਼ੁਰੂ ਕੀਤੀ ਆ, ਡੇ ਬਾਏ ਡੇ ਨਵੀਂ ਤੋਂ ਨਵੀਂ ਅਸੈਸਰੀ ਆਉਂਦੀ ਰਹੇਗੀ।
ਹਾਂਜੀ, ਠੀਕ ਹੈ, ਠੀਕ ਹੈ ਜੀ।
ਇਹ ਜੀ ਇਹ ਹੈਗੀ ਆ ਆਪਣਾ, ਜਿਵੇਂ ਰਾਤ ਨੂੰ ਤੁਸੀਂ ਜਾਂਦੇ ਹੋ ਉਹਦੇ ਵਿੱਚ ਪੈਂਦੀ ਹੈ ਤੁਹਾਨੂੰ ਕਦੇ ਅੱਖਾਂ ਵਿੱਚ ਰੋਸ਼ਨੀ ਪੈਂਦੀ ਹੈ, ਰੋਸ਼ਨੀ ਬਚਾਉਂਦਾ, ਇਹ ਉਹ ਚੀਜ਼ ਹੈਗੀ ਹੈ ਜੀ, ਸਨ ਵਾਈਜ਼ਰ ਜੀ, ਸਨ ਵਾਈਜ਼ਰ।
ਅੱਛਾ ਜੀ, ਸਨ ਵਾਈਜ਼ਰ ਵਾਸਤੇ, ਸਨ ਵਾਈਜ਼ਰ। ਹਾਂਜੀ।
ਠੀਕ ਹੈ ਜੀ। ਜੀਓ ਦੀ ਡੋਂਗਲ ਹੈ, ਜਿੱਥੋਂ ਮਰਜ਼ੀ ਰੇਟ ਪਤਾ ਕਰ ਲਓ, ਸਾਡੇ ਕੋਲ ਸਾਢੇ ਨੌ ਸੌ ਰੁਪਏ ਦੀ ਮਿਲੇਗੀ।
ਅੱਛਾ ਜੀ, ਠੀਕ ਹੈ ਜੀ। ਆਹ ਕੀ ਜਹਾਜ਼ ਸਿਸਟਮ ਆ ਗਿਆ ਜੀ ਇੱਕ?
ਇਹ ਜੀ ਇਹ ਜੀ ਇਹ ਸੋਲਰ ਜਹਾਜ਼ ਹੈ ਜੀ, ਜਹਾਜ਼ ਪਲੱਸ ਪਰਫਿਊਮ ਹੈ ਜੀ।
ਅੱਛਾ ਜੀ। ਅੱਛਾ ਜੀ,
ਇਹਦੇ ਵਿੱਚ ਪਰਫਿਊਮ ਵੀ ਨਿਕਲੇਗਾ ਤੇ ਨਾਲ ਹਾਂ ਜਹਾਜ਼ ਵੀ ਜਹਾਜ਼ ਵੀ ਉੱਡੇਗਾ ਤੇ ਹਾਂਜੀ ਹਾਂਜੀ।
ਜਹਾਜ਼ ਵੀ ਉੱਡੂਗਾ ਤੇ ਸਮੈਲ ਵੀ ਆਊਗਾ, ਸਮੈਲ ਵੀ ਆਊਗੀ।
ਤੇ ਲਓ ਜੀ, ਆਹ ਜੀਓ ਦਾ ਜੇ, ਇਹਦੇ ਵਿੱਚ ਵਾਇਰਲੈਸ ਚਾਰਜਿੰਗ ਪਲੱਸ ਰਾਤ ਦੀ ਲਾਈਟ ਦੀ ਬਹੁਤ ਸੋਹਣੀ ਇਹਦੀ।
ਹਾਂਜੀ। ਅੱਛਾ ਜੀ,
ਇੱਕ ਮਿੰਟ, ਆਪਣੀ।
ਚਾਰਜਿੰਗ ਵੀ ਤੇ ਲਾਈਟ ਵੀ ਦੇਊਗਾ।
ਹਾਂ, ਚਾਰਜਿੰਗ ਵੀ ਬਹੁਤ ਸੋਹਣੀ, ਲਾਈਟ ਚਾਰਜ ਦੇ ਨਾਲ, ਬਹੁਤ ਵਧੀਆ ਰੇਟ ਦੇ ਵਿੱਚ ਸਾਢੇ ਅੱਠ ਸੌ ਰੁਪਏ ਦੇ ਵਿੱਚ।
ਠੀਕ ਹੈ, ਨਾਲੇ ਘਰ ਸਜਾ ਲਓ ਤੇ ਨਾਲੇ ਚਾਰਜ ਕਰ ਲਓ।
ਲਓ ਜੀ, ਕਾਰ ਦੇ ਕਾਰ ਦੇ ਵਿੱਚ ਸਿਕਿਉਰਿਟੀ ਸਿਸਟਮ।
ਅੱਛਾ ਜੀ।
ਅੱਜ ਕੱਲ੍ਹ ਹੁਣ ਤੁਹਾਨੂੰ ਪਤਾ ਅਸਲੇ ਉਸਲੇ ਸਾਰੇ ਜਮ੍ਹਾਂ ਹੋ ਗਏ ਆ, ਪਰ ਆਹ ਜਿਹੜੀ ਚੀਜ਼ ਹੈ ਨਾ, ਇਹ ਦੇਸੀ ਅਸਲਾ ਆ ਗਿਆ ਜੀ।
ਹਾਂਜੀ ਹਾਂਜੀ। ਇਹ ਇਹ ਦੇਸੀ ਅਸਲਾ ਆ ਗਿਆ ਜੀ, ਇਹਦੀ ਬੜੀ ਨੀਡ ਹੈ ਜੀ ਹੁਣ, ਜਿਵੇਂ ਹਥਿਆਰ ਜਮ੍ਹਾਂ ਹੋ ਗਏ ਆ।
ਠੀਕ ਹੈ ਜੀ। ਹਾਂਜੀ ਹਾਂਜੀ, ਇਹ ਜਿੱਥੇ ਮਰਜ਼ੀ ਰੇਟ ਪਤਾ ਕਰ ਲਓ, ਆਪਣੇ ਵਾਸਤੇ ਤੁਹਾਡੇ ਵਾਸਤੇ ਖਾਸ ਆਫਰ।
ਇਹ ਭਿੱਖੀਵਿੰਡ ਦੇ ਵਿੱਚ ਮੇਰਾ ਖਿਆਲ ਪਹਿਲੇ ਤੁਸੀਂ ਜਿਹੜੇ ਲੈ ਕੇ ਆਏ।
ਹਾਂਜੀ ਹਾਂਜੀ, ਖਾਸ ਆਫਰ ਤੁਹਾਡੇ ਕਰਕੇ ਢਾਈ ਸੌ ਰੁਪਏ 'ਚ।
ਅੱਛਾ, ਢਾਈ ਸੌ ਰੁਪਈਏ ਦੇ ਵਿੱਚ, ਢਾਈ ਸੌ ਰੁਪਈਏ ਦੇ ਵਿੱਚ ਜਿਹੜਾ ਸੇਫਟੀ ਆਪਣੀ ਪੂਰੀ।
ਹਾਂਜੀ ਹਾਂਜੀ ਹਾਂਜੀ, ਪੂਰੀ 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 ਫੁੱਲ।
ਹਾਂਜੀ, ਜਿਵੇਂ ਹੁਣ ਭੈਣਾਂ ਵੀ ਜਾਂਦੀਆਂ ਵਾ ਸਵੇਰੇ ਸਵਖਤੇ ਜਾਂਦੀਆਂ ਵਾ ਸੈਰ ਕਰਨ, ਤੇ ਇਹਨਾਂ ਨੂੰ ਨਾਲ ਲੈ ਕੇ ਜਾ ਸਕਦੀਆਂ।
ਉਸ ਤੋਂ ਬਾਅਦ ਹਾਂ, ਬਸ ਬਸ, ਬੜੀ ਲੋੜ ਹੈ ਜੀ, ਬੜੀ ਲੋੜ ਹੈ, ਬੜੀ। ਹਾਂ, ਹੁਣ ਜਿਵੇਂ ਆਪਣੇ ਬਾਹਰ ਜਿਵੇਂ ਜਾਂਦੇ ਆ, ਇਹ ਯੂਨੀਵਰਸਲ ਅਡਾਪਟਰ ਆ।
ਹਾਂਜੀ ਹਾਂਜੀ। ਅੱਛਾ ਜੀ।
ਇਹ ਆਪਣੇ ਜਾਂਦੇ ਨਾ, ਮੇਰੇ ਖੁਦ ਦਾ ਬ੍ਰਦਰ ਬਾਹਰ ਗਿਆ, ਜਿੱਥੇ ਜਾਣ ਤੋਂ ਬਾਅਦ ਪਤਾ ਲੱਗਾ ਵੀ ਅੱਠ ਨੌ ਸੌ ਰੁਪਏ ਦਾ ਉੱਥੇ ਸੇਲ ਹੁੰਦਾ, ਸਿਰਫ ਡੇਢ ਸੌ ਰੁਪਏ ਦਾ।
ਹਾਂਜੀ ਹਾਂਜੀ। ਉੱਥੇ ਸੇਲ ਹੁੰਦਾ ਡੇਢ ਸੌ ਰੁਪਈਏ ਦਾ, ਇੱਥੋਂ ਹੀ ਆਪਾਂ ਦੇ ਕੇ ਇਹਨਾਂ ਨੂੰ ਜਹਾਜ਼ 'ਚ ਚੜਾਵਾਂਗੇ।
ਹਾਂ, ਇੱਥੋਂ ਹੀ ਦੇ, ਹਾਂ, ਬਸ ਬਸ ਬਸ।
ਹਾਂਜੀ
ਲਓ ਜੀ, ਹੁਣ ਆ ਗਈਆਂ, ਆ ਦੇਖੋ, ਇਹ ਚੀਜ਼ ਕਿਸੇ ਕੋਲ ਨਹੀਂ ਹੈਗੀ ਤੇ ਸੁਪਰ ਗਨ।
ਹਾਂਜੀ। ਅੱਛਾ ਜੀ, ਇਹ ਸੁਪਰ ਗਨ ਆ ਗਈ। ਹਾਂਜੀ।
ਇਹ ਨੋਟ ਸੁੱਟਣ ਵਾਸਤੇ ਆ ਜੀ। ਇਹ ਉਹਨਾਂ ਨੇ ਨਾਲ ਡਾਲਰ ਵੀ ਦਿੱਤੇ ਆ।
ਅੱਛਾ ਜੀ,
ਡਾਲਰ ਪਾਓ, ਵਿਆਹ ਸ਼ਾਦੀ ਖੁਸ਼ੀ ਮੌਕੇ ਤੇ ਇਹਨੂੰ ਫੁੱਲ ਉਡਾਓ, ਨਾਲੇ ਡਾਲਰ ਸੁੱਟੋ ਇਹਦੇ ਵਿੱਚ, ਇਹਦੇ ਡਾਲਰ ਪੈ ਜਾਏਗਾ, ਪੂਰੀ ਬਰਸਾਤ ਹੋ ਜਾਏਗੀ।
ਨਾਲੇ ਡਾਲਰ ਸੁੱਟੋ। ਵਾਹ ਜੀ ਵਾਹ, ਕਮਾਲ ਕਰਤੀ ਟਿੰਕੂ ਜੀ ਤੁਸੀਂ ਤੇ ਸਾਰਾ, ਮੈਨੂੰ ਲੱਗਦਾ ਵੇਅਰ ਹਾਊਸ ਹੀ ਖਰੀਦ ਕੇ ਲੈ ਆਂਦਾ ਇੱਥੇ।
ਧੰਨਵਾਦ ਜੀ, ਧੰਨਵਾਦ। ਬਸ ਬਸ। ਲਓ ਜੀ, ਆ ਆ ਗਈ ਜੇ ਬੋਤਲ।
ਹਾਂਜੀ ਹਾਂਜੀ।
ਇਹ ਤੁਹਾਨੂੰ ਟੈਂਪਰੇਚਰ ਦੱਸੇਗੀ, ਕਿੰਨੇ ਪਾਣੀ ਵਿੱਚ ਕਿੰਨਾ ਗਰਮ ਹੈ, ਠੰਡਾ ਹੈ, ਸਾਰਾ ਇਹ 'ਚ ਦੱਸੇਗੀ।
ਠੰਡਾ ਜਿਹੋ ਜਿਹਾ ਪਾਵਾਂਗੇ ਉਸ ਤਰ੍ਹਾਂ ਦਾ ਟੈਂਪਰੇਚਰ ਦੋ ਸੌ ਰੁਪਈਏ ਦੇ ਵਿੱਚ, ਸਿਰਫ ਦੋ ਸੌ ਰੁਪਈਏ ਦੇ ਵਿੱਚ।
ਸਿਰਫ ਦੋ ਸੌ ਰੁਪਏ ਦੀ। ਹਾਂਜੀ ਹਾਂਜੀ, ਸਿਰਫ ਦੋ ਸੌ ਰੁਪਏ ਦੀ।
ਵੇਖ ਲਓ ਲੋਕਾਂ ਨੇ ਆ ਜਾਣਾ ਜੇ ਇੱਥੇ ਲੈਣ, ਮੁੱਕਰ ਨਾ ਜਾਇਓ।
ਮੈਂ ਕਿਹਾ ਜੀ ਸਰਦਾਰ ਜੀ, ਤੁਹਾਡੀ ਆਪਣੀ ਦੁਕਾਨ, ਜਦੋਂ ਮਰਜ਼ੀ ਆਓ, ਤੁਹਾਡਾ ਨਾਮ ਲੈਣਾ, ਜਿੱਦਾਂ ਜੋ ਰੇਟ ਬੋਲਤਾ ਸੋ ਬੋਲਤਾ।
ਠੀਕ ਹੈ ਜੀ। ਠੀਕ ਹੈ ਜੀ।
ਇਹ ਇਹ ਕਲੌਕ ਦੇਖੋ, ਡਿਜੀਟਲ ਕਲੌਕ, ਅਲਾਰਮ ਸਿਸਟਮ, ਜਿਨ੍ਹਾਂ ਨੂੰ ਵਧੀਆ ਸਿਸਟਮ ਲੱਗਦਾ, ਆਓ।
ਡਿਜੀਟਲ ਕਲੌਕ ਆ ਗਿਆ। ਹਾਂਜੀ।
ਹੁਣ ਆਪਾਂ ਬੱਚਿਆਂ ਦੀ ਅਸੈਸਰੀ ਵੀ ਸ਼ੁਰੂ ਕਰਾਂਗੇ।
ਅੱਛਾ ਜੀ।
ਆਈ ਸੀ ਅਸੈਸਰੀ, ਹੱਥੋਂ ਹੱਥ ਵਿਕ ਗਈ, ਆਪਾਂ ਨਵੇਂ ਫੇਰ ਆਪਾਂ ਆਰਡਰ ਕੀਤਾ ਹੋਇਆ, ਆਉਣ ਦੀ ਦੇਰ ਹੈ ਬਸ।
ਹਾਂਜੀ, ਹੱਥੋਂ ਹੱਥ ਵੇਗੀ।
ਠੀਕ ਹੈ ਜੀ।
ਠੀਕ ਹੈ ਜੀ।
ਇਸ ਤੋਂ ਬਾਅਦ ਆ ਗਿਆ ਵੈਕਿਊਮ।
ਹਾਂਜੀ
ਵੈਕਿਊਮ ਜਿਵੇਂ ਕਾਰ ਝਾੜ ਕੇ ਨੂੰ ਜ਼ਰੂਰੀ ਹੁੰਦਾ, ਇਹ ਮਿੱਟੀ ਮੁੱਟੀ ਚੱਕਣਾ ਜਾਂ ਕੁਝ ਨਿੱਕੇ ਮੋਟੇ ਪਾਰ ਚੁੱਕਣੇ।
ਹਾਂਜੀ ਹਾਂਜੀ। ਜਿੰਨੀ ਵੀ ਡਸਟ ਅੰਦਰ ਖਿੱਚ ਲੈਂਦਾ ਹੈ।
ਹਾਂ, ਔਰ ਰੇਟ ਬੜਾ ਸਸਤਾ ਜੀ, ਇਹਦਾ ਰੇਟ ਸਾਢੇ ਤਿੰਨ ਸੌ ਰੁਪਏ, ਸਾਢੇ ਤਿੰਨ ਸੌ ਰੁਪਏ, ਫ੍ਰੀ ਫ੍ਰੀ ਫ੍ਰੀ।
ਸਾਢੇ ਤਿੰਨ ਸੌ ਰੁਪਈਆ ਫ੍ਰੀ ਕਰਤਾ ਤੁਸੀਂ ਤੇ, ਕੱਪੜੇ ਦਾ ਮੁੱਲ ਵੀ ਨਹੀਂ ਰਹਿ ਗਿਆ।
ਕੱਪੜੇ ਦਾ ਮੁੱਲ। ਆ ਲਓ ਜੀ, ਆ ਮਸਾਜਰ ਆ ਗਿਆ ਜੀ, ਬਹੁਤ ਵਧੀਆ ਚੀਜ਼, ਹਰ ਘਰ ਦੀ ਨੀਡ।
ਅੱਛਾ ਜੀ। ਹਾਂਜੀ
ਮਸਾਜਰ ਤਾਂ ਹੀ ਚਲਾ ਕੇ ਦਿਖਾਵਾਂ ਤੁਹਾਨੂੰ ਤੇ ਇਹਦਾ ਵਿੱਚ ਮਜ਼ਾ ਹੀ ਵੱਖਰਾ ਜੀ,
ਹਾਂਜੀ। ਠੀਕ ਹੈ ਜੀ। ਮੇਰਾ ਖਿਆਲ ਵਾਈਬ੍ਰੇਸ਼ਨ ਕਾਫੀ ਕਰਦਾ ਹੈ, ਬਹੁਤ ਜ਼ਿਆਦਾ ਵਾਈਬ੍ਰੇਸ਼ਨ ਕਰਦਾ ਵਾ।
ਬਹੁਤ ਜੀ ਬਹੁਤ। ਆ ਦੇਖੋ, ਕੱਲੀ ਕੱਲੀ ਨਾੜ ਖੋਲ ਦਿੰਦਾ।
ਠੀਕ ਹੈ ਜੀ।
ਔਰ ਇਹ ਵੀ ਖਾਸ ਆਫਰ ਦੇ ਨਾਲ ਤੁਹਾਨੂੰ ਦਵਾਂਗੇ, ਟੈਨਸ਼ਨ ਨਹੀਂ ਲੈਣੀ ਤੁਸੀਂ, ਰੇਟ ਦੀ ਨਹੀਂ ਤੁਸੀਂ ਟੈਨਸ਼ਨ ਲੈਣੀ, ਤੁਸੀਂ ਵਿਜ਼ਿਟ ਕਰੋ ਟਿੰਕੂ ਮੋਬਾਈਲ ਵਰਲਡ ਤੇ।
ਠੀਕ ਠੀਕ ਹੈ ਜੀ।
ਭਰਾ, ਕਿਸਾਨ ਭਰਾਵਾਂ ਵਾਸਤੇ ਟਾਰਚਾਂ, ਟਾਰਚ ਐਲ ਈ ਡੀ ਟਾਰਚ ਹੈ, ਬਹੁਤ ਸਸਤੇ ਰੇਟ 'ਚ, ਦੋ ਢਾਈ ਸੌ ਰੁਪਏ ਦੀ ਆਈਟਮ ਹੈ, ਦੋ ਢਾਈ ਸੌ ਰੁਪਏ ਦੀ।
ਅੱਛਾ ਜੀ, ਬਹੁਤ ਸਸਤੇ ਰੇਟ ਦੇ ਵਿੱਚ, ਸਿਰਫ ਦੋ ਢਾਈ ਸੌ ਰੁਪਈਏ ਦੀ।
ਹੁਣ ਸਪੈਸ਼ਲ ਸਪੈਸ਼ਲ ਆਫਰ।
ਇਹ ਕਿਸਾਨ ਵੀਰਾਂ ਵਾਸਤੇ ਸਪੈਸ਼ਲ ਆਈ ਹੈ। ਅੱਗੇ ਪਹਿਲਾਂ ਜਿਹੜੀਆਂ ਬੈਟਰੀਆਂ ਬਾਹਰੋਂ ਹੀ ਮਿਲਦੀਆਂ ਸੀ ਜ਼ਿਆਦੀਆਂ,
ਅੱਛਾ, ਉਹਦਾ ਉਹ ਇਹ ਚਾਰਜੇਬਲ ਆ, ਕੋਈ ਇਹ ਸੈੱਲਾਂ ਸੁਲਾਂ ਦਾ ਕੋਈ ਪੰਗਾ ਨਹੀਂ।
ਚਾਰਜੇਬਲ। ਠੀਕ ਹੈ ਜੀ।
ਛੋਟੀਆਂ ਜਿਵੇਂ ਕਾਰ ਵਿੱਚ ਕੈਂਡੀ ਕੈਰੀ ਕਰਨੀ ਹੈ ਜਾਂ ਦੂਜਾ ਹੈ, ਛੋਟੀ ਟਾਰਚ ਵੀ ਅਵੇਲੇਬਲ ਆ।
ਹਾਂਜੀ, ਛੋਟੀ ਟਾਰਚ ਵੀ ਜਿਹੜੀ ਹੈ, ਜਿਸ ਤਰ੍ਹਾਂ ਹੁਣ ਮੰਨ ਲਓ ਕਿ ਬਾਹਰ ਆਪਾਂ ਰਾਤ ਨੂੰ ਜਾਂਦੇ ਹਾਂ।
ਹਾਂ, ਦੂਰ ਦੀ ਮਾਰ, ਹਾਂ, ਦੂਰ ਦੀ ਮਾਰ, ਜਿੱਥੇ ਮਰਜੀ ਜੇਬੇ 'ਚ ਪਾਉਣ ਵਾਲੀ ਛੋਟੀ ਚੀਜ਼।
ਹਾਂਜੀ। ਠੀਕ ਹੈ ਜੀ।
ਇਹ ਡੇਢ ਸੌ ਰੁਪਏ ਦੀ, ਇਹ ਇੱਕ ਸੌ ਵੀਹ ਰੁਪਏ ਦੀ।
ਡੇਢ ਸੌ ਰੁਪਏ ਦੀ, ਇੱਕ ਸੌ ਵੀਹ ਰੁਪਏ ਦੀ।
ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਜਿਹੜਾ ਵਾ ਜ਼ਰੂਰਤ ਅਨੁਸਾਰ ਇੱਥੋਂ ਟਿੰਕੂ ਵਰਲਡ ਮੋਬਾਈਲ ਦੇ ਉੱਪਰੋਂ ਆਣ ਕੇ ਤੇ ਸਮਾਨ ਲੈ ਸਕੇ।
ਹਾਂਜੀ ਹਾਂਜੀ ਲਓ ਜੀ, ਆ ਗਿਆ ਜੀ ਹਵਾ ਭਰਨ ਵਾਲਾ, ਬੱਚਾ ਵੀ ਹਵਾ ਭਰ ਸਕਦਾ।
ਹਾਂਜੀ, ਅੱਗੇ ਦਿਖਾਉਣੇ ਆਪਾਂ। ਠੀਕ ਹੈ ਜੀ।
ਠੀਕ ਹੈ ਜੀ। ਉਹ ਇਹ ਮਾਰਕੀਟ ਦੇ ਵਿੱਚ ਬੜੇ ਬੜੇ ਰੇਟ ਵੇਖੇ ਜੀ, ਮੈਂ ਖੁਦ ਬਾਰਾਂ ਸੌ ਰੁਪਏ ਦਾ ਲੈ ਕੇ ਆਇਆ, ਪਰ ਆਪਾਂ ਤੁਹਾਨੂੰ ਦੇਵਾਂਗੇ ਚਾਰ ਸੌ ਰੁਪਏ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ। ਅੱਛਾ ਜੀ। ਅੱਛਾ ਜੀ, ਆਪਾਂ ਤਾਂ ਤੀਜਾ ਹਿੱਸਾ ਹੀ ਕੀਮਤ ਕਰਤੀ ਹੈਗੇ।
ਹਵਾ ਤੀਜਾ ਤੀਜਾ ਇਹ ਜਿੱਥੇ ਮਰਜ਼ੀ ਰੇਟ ਪਤਾ ਕਰ ਲਓ, ਰੇਟ ਨਹੀਂ ਮਿਲ ਸਕਦਾ ਤੁਹਾਨੂੰ। ਚਾਰ ਸੌ ਰੁਪਏ ਵਿੱਚ ਭਾਵੇਂ ਫੋਰਚੂਨਰ ਗੱਡੀ ਵਿੱਚ ਹਵਾ ਭਰੋ, ਫੋਰਚੂਨਰ ਹਵਾ ਸਾਈਕਲ ਤੋਂ ਲੈ ਕੇ ਫੋਰਚੂਨਰ ਗੱਡੀ ਤੱਕ ਇਹ 'ਚ ਹਵਾ ਭਰੀ ਜਾ ਸਕਦੀ।
ਠੀਕ ਹੈ ਜੀ। ਅੱਛਾ ਜੀ, ਜਿੰਨੇ ਵੱਡੇ ਮਰਜ਼ੀ ਟਾਇਰ 'ਚ ਭਰ ਦਿਓ, ਹਵਾ ਭਰ ਦੂਗਾ। ਠੀਕ ਹੈ ਜੀ।
ਠੀਕ ਹੈ ਜੀ। ਆਹ ਹੁਣ ਫਿਰ ਕਿਸਾਨ ਵੀਰਾਂ ਵਾਸਤੇ ਜਿਵੇਂ ਰਾਤ ਨੂੰ ਹਨੇਰਾ, ਹਾਂ ਹਾਂਜੀ, ਇਹ ਜਿਵੇਂ ਪੱਗ ਤੇ ਜਿਵੇਂ ਪੱਗ ਤੇ ਜਿਵੇਂ ਰਾਤੀ ਬੰਨ੍ਹ ਕੇ ਜੀ ਕੋਈ ਵੀ ਆਪਾਂ ਕੰਮ ਕਰਦੇ ਹਾਂ।
ਇਹ ਨਵੀਂ ਆਈਟਮ ਟਿੰਕੂ ਜੀ ਲੈਣ ਦੀ ਜਾਪਦੀ ਤੁਸੀਂ। ਜਿਸ ਤਰ੍ਹਾਂ ਹੁਣ ਮੰਨ ਲਓ ਕਿਸਾਨ ਵੀਰਾਂ ਨੇ ਤੂੜੀ ਦਾ ਸੀਜ਼ਨ ਆ ਜਾਣਾ ਤੇ ਅੰਦਰ ਹਨੇਰਾ ਹੁੰਦਾ ਵਾ ਤੇ ਪੱਗ ਤੇ ਲਾ ਲਓ ਤੇ ਤੂੜੀ ਪਾਈ ਜਾਓ।
ਹਾਂ, ਤੂੜੀ ਦਾ ਸੀਜ਼ਨ ਆ ਗਿਆ ਜੀ ਕੋਈ, ਬਸ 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 ਉਹਨਾਂ, ਹਾਂਜੀ ਹਾਂਜੀ ਇਹ ਇਹ ਵੀ ਨਵੀਂ ਆਈਟਮ ਆਈ ਆ ਔਰ ਆਪਣੇ ਵਾਸਤੇ ਇਹ ਵੀ ਜਾਇਜ਼ ਰੇਟ ਲੱਗੇਗਾ, ਸਿਰਫ ਦੋ ਸੌ ਰੁਪਏ 'ਚ ਹੈ।
ਹਾਂਜੀ, ਠੀਕ ਹੈ ਜੀ। ਦੋ ਸੌ ਰੁਪਈਏ ਦੇ ਵਿੱਚ।
ਹਾਂਜੀ ਹਾਂਜੀ। ਲਓ ਜੀ, ਪੀ ਨਾਈਨ ਹੈੱਡਫੋਨ, ਇਹ ਚਾਰ ਸੌ ਰੁਪਈਆ ਰੇਟ ਕਰਤਾ ਆਪਾਂ ਇਹਦਾ, ਤੁਹਾਡੇ ਕਰਕੇ ਜਿੱਥੇ ਮਰਜ਼ੀ ਚੱਲ ਜਾਓ ਰੇਟ ਨਹੀਂ ਮਿਲ ਸਕਦਾ।
ਹਾਂਜੀ, ਠੀਕ ਹੈ ਜੀ, ਚਾਰ ਸੌ ਰੁਪਈਏ ਦੇ ਵਿੱਚ।
ਠੀਕ ਹੈ ਜੀ, ਚਾਰ ਸੌ ਰੁਪਏ ਦੇ ਵਿੱਚ।
ਹਾਂਜੀ,
ਲਓ ਜੀ, ਆ ਗਈ ਜੀ ਹੁਣ ਸੋਲਰ ਲਾਈਟ।
ਸੋਲਰ ਲਾਈਟ ਆ ਗਈ
ਰਾਤ ਨੂੰ ਜਿੱਥੇ ਮਰਜ਼ੀ, ਰਾਤ ਜਿੱਦਾਂ ਜਿੱਦਾਂ ਰਾਤ ਹੋਈ ਜਾਊਗੀ ਇਹਨੇ ਆਪਣੀ ਰੋਸ਼ਨੀ ਕਰੀ ਜਾਣੀ ਹੈ ਜੀ।
ਆਪਣੇ ਆਪ। ਇਹ ਪਹਿਲਾਂ ਸਿੰਗਲ ਵਾਲੀ ਆਉਂਦੀ ਸੀ, ਹੁਣ ਤਿੰਨ ਬਲਬ ਆ ਗਏ ਜੀ ਵਿੱਚ।
ਸਾਰੀ ਅਵੇਲੇਬਲ ਹੈ, ਸਿੰਗਲ ਵੀ ਅਵੇਲੇਬਲ ਹੈ, ਡਬਲ ਵੀ ਅਵੇਲੇਬਲ ਹੈ, ਐਲ ਈ ਡੀ ਵੀ ਅਵੇਲੇਬਲ ਹੈ।
ਅੱਛਾ ਅੱਛਾ, ਡਬਲ ਵੀ ਆ ਗਈ।
ਇਹਦੇ 'ਚ ਐਲ ਈ ਡੀ ਵੀ ਮਿਲੂਗੀ ਆਪਣੇ ਕੋਲ, ਸਾਰੀ ਮਿਲੂਗੀ।
ਅੱਛਾ, ਤਿੰਨਾਂ ਤਿੰਨਾਂ ਰਕਮਾਂ ਦੇ ਵਿੱਚ ਹੀ ਆਣਗੀ।
ਆ ਦੇਖੋ ਥੱਲੇ ਲੱਗੀਆਂ ਹੋਈਆਂ, ਇਹ ਸਿੰਗਲ ਵੀ, ਐਲ ਈ ਡੀ ਵੀ, ਸਾਰੀਆਂ।
ਠੀਕ ਹੈ ਜੀ, ਆਹ ਦਿਖਾ ਦਿਓ ਜੀ ਸਾਰੀਆਂ। ਹਾਂਜੀ
ਠੀਕ ਹੈ ਜੀ, ਬਸ ਵਿਖਾਉਣ ਵਾਸਤੇ ਤੁਹਾਨੂੰ ਆਪਾਂ ਸਿਰਫ ਤਿੰਨ ਵਾਸਤੇ ਜੀ।
ਹਾਂਜੀ, ਠੀਕ ਹੈ ਜੀ।
ਲਓ ਜੀ, ਇਹ ਗਿੰਬਲ ਆ ਗਈ ਜੀ।
ਹਾਂਜੀ,
ਇਹ ਗਿੰਬਲ ਜਿਵੇਂ ਅੱਜ ਕੱਲ੍ਹ YouTube ਦੇ ਵੀਰੇ ਆ, ਹਾਂ ਹਾਂ, ਇਹ ਚਾਰ ਸੌ ਰੁਪਏ ਦੀ ਆਈਟਮ ਹੈ ਵੀ ਜੀ, ਵਿੱਚੇ ਫਲੈਸ਼, ਵਿੱਚੇ ਮਾਈਕ, ਵਿੱਚੇ ਗਿੰਬਲ, ਮਤਲਬ ਆਲ ਕੰਪਲੀਟ ਕਿੱਟ ਚਾਰ ਸੌ ਰੁਪਏ ਚ।
YouTube ਦੇ ਉੱਤੇ ਛੋਟੇ ਮੋਟੇ ਜਿਹੜੇ ਯੂਟਿਊਬਰ ਆ ਉਹਨਾਂ ਵਾਸਤੇ ਆ ਗਈ ਹੈ ਗਿੰਬਲ। ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ। ਟੋਟਲ ਕੰਪਲੀਟ ਕਿੱਟ ਹੀ ਆ ਗਈ।
ਆਹ ਆਹ ਇਹਦਾ ਬਣਿਆ ਦੇਖੋ ਸਾਰਾ ਇੱਦਾਂ।
ਠੀਕ ਹੈ ਜੀ। ਇਹ ਬਹੁ ਬਹੁਤ ਵਧੀਆ ਇਹ ਵਰਤਣ ਵਾਸਤੇ ਚੀਜ਼ ਹੈ, ਕਿਉਂਕਿ ਅੱਜ ਕੱਲ੍ਹ ਹਰੇਕ ਬੰਦੇ ਨੂੰ ਜ਼ਰੂਰਤ ਹੈ ਇਹਦੀ।
ਹਾਂ, ਔਰ ਕਿਸੇ ਨੇ ਫੋਟੋ ਖਿੱਚਣੀ ਹੈ, ਦੂਰ ਪਾਸੇ ਵੀ ਕਰਨੀ ਹੈ, ਉੱਤੋਂ ਰਿਮੋਟ ਸਿਸਟਮ ਹੈ, ਸਿਰਫ ਚਾਰ ਸੌ ਰੁਪਏ ਵਿੱਚ।
ਹਾਂਜੀ, ਠੀਕ ਹੈ ਜੀ। ਚਾਰ ਸੌ ਰੁਪਈਏ ਦੇ ਵਿੱਚ ਜਿਹੜੀ ਇਹ ਗਿੰਬਲ ਤੁਸੀਂ ਇੱਥੋਂ ਲਿਜਾ ਕੇ ਤੇ ਆਪਣਾ ਚੈਨਲ ਚਲਾ ਸਕਦੇ ਜੀ।
ਹਾਂ, ਬਸ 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 ਜੀ ਬਸ।
ਹਾਂਜੀ, ਤੇ ਟਿੰਕੂ ਵਰਲਡ ਮੋਬਾਈਲ ਤੇ ਆਓ।
ਲਓ ਜੀ ਇਹ, ਹਾਂਜੀ ਹਾਂਜੀ। ਲਓ ਜੀ, ਆਹ ਦੇਖੋ ਆਪਣਾ ਹੁਣ ਆ ਗਿਆ ਸਪੀਕਰ ਪਲੱਸ ਮਾਈਕ। ਘਰ ਦਾ ਛੋਟਾ ਮੋਟਾ ਫੰਕਸ਼ਨ ਕਰਨਾ ਹੈ, ਪੰਜ ਸੌ ਰੁਪਏ ਦੀ ਆਈਟਮ ਹੈ, ਘਰ 'ਚ ਰੌਣਕ ਬੰਨ੍ਹ ਦਿੰਦੀ ਹੈ ਕਿੱਟੀ ਪਾਰਟੀ ਵਾਸਤੇ।
ਅੱਛਾ ਜੀ। ਹਾਂਜੀ, ਇਹ ਭੈਣਾਂ ਵਾਸਤੇ ਕਿੱਟੀ ਪਾਰਟੀ ਵਾਸਤੇ ਆ ਗਿਆ।
ਔਰ ਇਹਦਾ ਤੁਸੀਂ ਯਕੀਨ ਕਰੋ, ਇਹਦੀ ਸਾਊਂਡ ਕੁਆਲਿਟੀ ਔਰ ਇਹਦੀ ਆਪਣਾ ਲੁੱਕ ਬਹੁਤ ਪਿਆਰੀ ਆ।
ਹਾਂਜੀ, ਅੱਛਾ ਜੀ। ਹਾਂਜੀ, ਬਹੁਤ ਪਿਆਰੀ।
ਔਨ ਆਫ, ਇਹ ਦੇਖੋ ਲੁੱਕ ਦੇਖੋ ਬਹੁਤ ਸੋਹਣੀ ਹੈ।
ਹਾਂਜੀ, ਅੱਛਾ, ਐਲ ਈ ਡੀ ਲੱਗਦੀ ਹੈਗੀ ਨਾਲ।
ਐਲ ਈ ਡੀ ਪਲੱਸ ਮਾਈਕ ਬਹੁਤ ਸੋਹਣਾ ਇਹਦੇ ਨਾਲ, ਪਲੱਸ ਮਾਈਕ ਆ।
ਠੀਕ ਹੈ ਜੀ।
ਠੀਕ ਹੈ ਜੀ, ਜਿਵੇਂ ਆਪ ਗਾਂਹ ਦੀ ਗਾਂਹ, ਹੈਲੋ ਹੈਲੋ ਹੈਲੋ, ਜਿਵੇਂ ਆਵਾਜ਼ਾਂ ਵੀ ਚੇਂਜ ਕਰ ਸਕਦੇ ਜੇ, ਬਹੁਤ ਵਧੀਆ।
ਹਾਂਜੀ, ਬਹੁਤ ਵਧੀਆ ਸਾਊਂਡ ਵੀ ਬਹੁਤ ਵਧੀਆ ਜਿਹੜਾ ਵਾ। ਹੈਲੋ ਹੈਲੋ, ਹਾਂ, ਹਾਂਜੀ ਹਾਂਜੀ, ਹੈਲੋ ਹੈਲੋ, ਚੇਂਜ ਕਰ ਸਕਦੇ ਇਹਨੂੰ।
ਨਹੀਂ, ਲੇਡੀਜ਼ ਆਵਾਜ਼ ਕਰ ਦਿੰਦੀ ਆ। ਹਾਂ, ਹੁਣ ਚੇਂਜ ਕਰ ਸਕਦੇ, ਹਾਂ ਚੇਂਜ ਕਰ ਸਕਦੇ ਆ।
ਠੀਕ ਹੈ ਜੀ।
ਹਾਂਜੀ, ਇਸ ਤੋਂ ਇਲਾਵਾ ਜਿਵੇਂ ਹੁਣ ਗਾਂਹ ਹੁਣ ਗਰਮੀ ਦਾ ਦਿਨ ਆ ਗਏ ਆ, ਪੱਖੇ ਸਾਡੇ ਕੋਲ ਅਵੇਲੇਬਲ ਹੋ ਗਏ ਆ।
ਹਾਂਜੀ, ਇਹ ਸਪੈਸ਼ਲ ਹੀ ਆਪਦੇ ਤਿਆਰ ਕਰਵਾਏ ਆ।
ਹਾਂਜੀ ਹਾਂਜੀ, ਇਹਦੇ ਇਹਦੇ 'ਤੇ ਜੀ ਸਮਝ ਲਓ ਵੀ ਇਹ ਤੋਹਫਾ ਹੀ ਆ।
ਅੱਛਾ ਜੀ,
ਬੈਟਰੀ 'ਤੇ ਚੱਲਣ ਵਾਲਾ ਪੱਖਾ ਬਹੁਤ ਟਾਈਮ ਸਾਰਦਾ ਜੀ, ਬਹੁਤ ਵਧੀਆ, ਚਾਰਜੇਬਲ ਚਾਰਜੇਬਲ।
ਇਹ ਚਾਰਜੇਬਲ ਆ। ਇਹਨੂੰ ਬੰਦ ਕਰ ਦਿਓ।
ਠੀਕ ਹੈ ਜੀ।
ਹਾਂਜੀ।
ਆ ਬੱਚਿਆਂ ਵਾਸਤੇ ਗੇਮਾਂ, ਚਾਰ ਸੌ ਗੇਮ ਇਹਦੇ ਵਿੱਚ ਆ, ਸਾਢੇ ਚਾਰ ਸੌ ਇਹਦਾ ਰੇਟ ਆ, ਚਾਰ ਸੌ ਲੱਗ ਜੂਗਾ ਤੁਹਾਡੇ ਵਾਸਤੇ।
ਅੱਛਾ ਜੀ। ਪਤੰਦਰਾ ਖਜ਼ਾਨਾ ਹੀ ਪਾਤਾ ਜਾਪਦਾ, ਚਾਰ ਸੌ ਗੇਮ।
ਤੁਸੀਂ ਆ ਗਏ ਜੇ, ਚਾਰ ਸੌ ਰੁਪਏ ਰੇਟ ਕਰਤਾ ਜੀ। ਠੀਕ ਹੈ ਜੀ, ਚਾਰ ਸੌ ਰੁਪਏ, ਜਿਹੜਾ ਮਰਜ਼ੀ ਵੀਰ ਆਵੇ, ਚਾਰ ਸੌ ਗੇਮ ਇਹਦੇ ਵਿੱਚ,
ਠੀਕ ਹੈ ਜੀ। ਚਾਰ ਸੌ ਰੁਪਈਏ ਰੁਪਈਏ ਦੀ ਗੇਮ ਹੋ ਗਈ ਕਿ ਰੁਪਈਏ ਦੀ ਗੇਮ ਹੋ ਗਈ।
ਰੁਪਈਏ ਦੀ ਗੇਮ ਕਰਤੀ ਜੀ, ਤੁਹਾਡੇ ਕਰਕੇ ਜੀ, ਤੁਹਾਡੇ ਕਰਕੇ।
ਠੀਕ ਹੈ ਜੀ।
ਲਓ ਜੀ, ਆ ਆ ਗਿਆ ਜੀ ਹੁਣ ਹੈੱਡਫੋਨ।
ਹਾਂਜੀ ਹਾਂਜੀ ਹਾਂਜੀ।
ਬੀਬੀਆਂ ਕੱਲ ਗਰਮੀ ਬੜੀ ਹੈ ਜੀ, ਰਸੋਈ 'ਚ ਜਾਣਾ ਹੈ, ਪੱਖਾ ਛੱਡੋ, ਆਰਾਮ ਨਾਲ ਨਜ਼ਾਰੇ ਲਓ, ਕੋਈ ਲੋੜ ਨਹੀਂ, ਗਰਮੀ ਗਰਮੀ ਨਹੀਂ ਲੱਗੂ।
ਰਸੋਈ 'ਚ ਜਾਣਾ। ਠੀਕ ਹੈ ਜੀ। ਹੁਣ ਗਰਮੀ ਨਹੀਂ ਲੱਗੂਗੀ, ਗਰਮੀ ਨਹੀਂ ਲੱਗੂਗੀ।
ਲੈਪਟਾਪ ਸਟੈਂਡ ਆ ਗਏ ਜੀ, ਪੋਰਟੇਬਲ ਆ, ਜਿੱਥੇ ਮਰਜ਼ੀ ਲੈ ਜਾਓ, ਪਾ ਕੇ ਜਿੱਥੇ ਮਰਜ਼ੀ, ਜਿੱਧਰ ਮਰਜ਼ੀ ਵਰਤੋ।
ਠੀਕ ਹੈ ਜੀ।
ਸਟੀਲ ਸਟੀਲ ਦਾ ਸਟੀਲ ਦੀ ਹੈਗੀ ਆ, ਲੋਹੇ ਦਾ, ਮਤਲਬ ਹੰਡਣਸਾਰ ਚੀਜ਼, ਬੈੱਡ ਤੇ ਬੈਠ ਕੇ ਵੀ।
ਲੈਪਟਾਪ ਵਾਸਤੇ ਬਹੁਤ ਵਧੀਆ ਚੀਜ਼ ਹੈ। ਹਾਂਜੀ। ਬੈੱਡ 'ਤੇ ਬੈਠ ਕੇ ਵੀ ਤੁਸੀਂ ਆਰਾਮ ਨਾਲ ਜਿਹੜਾ ਕੰਮ ਕਰ ਸਕਦੇ ਜੀ।
ਇਹ ਜੀ ਨਵੀਂ ਚੀਜ਼ ਆਈ ਹੈ ਜੀ ਸਰਵਾਈਕਲ ਵਾਸਤੇ।
ਅੱਛਾ ਜੀ।
ਜਿਨ੍ਹਾਂ ਨੇ ਵੀਰਾਂ ਭਰਾਵਾਂ ਨੂੰ ਸਰਵਾਈਕਲ ਆ, ਉਹ ਇੱਥੇ ਲੇਟਣ, ਅੱਧਾ ਅੱਧਾ ਘੰਟਾ ਲੇਟਣਗੇ ਤਾਂ ਉਹਨਾਂ ਦੇ ਬਹੁਤ ਜ਼ਿਆਦਾ ਫਰਕ ਪਊਗਾ।
ਹਾਂਜੀ ਹਾਂਜੀ। ਠੀਕ ਹੈ ਜੀ।
ਸਸਤੀ ਆਈਟਮ ਹੈ, ਇੱਕ ਸੌ ਅੱਸੀ ਰੁਪਏ ਦੀ।
ਇੱਕ ਸੌ ਅੱਸੀ ਰੁਪਈਏ ਦੇ ਵਿੱਚ ਜਿਹੜਾ ਸਰਵਾਈਕਲ ਦਾ ਵੀ ਹੱਲ ਕਰਤਾ।
ਹਾਂਜੀ ਹਾਂਜੀ ਹਾਂਜੀ, ਹੱਲ ਕਰ ਦੇ। ਆ ਲਓ ਜੀ, ਵੀ YouTube ਵੀਰਾਂ ਵਾਸਤੇ, ਵੀਰਾਂ ਭਰਾਵਾਂ ਵਾਸਤੇ ਜਿਹੜੇ ਮਾਈਕ ਹੈ ਜੀ,
ਇਹਦੀ ਬੜੀ ਪ੍ਰੋਬਲਮ ਆਪਣੇ ਭਿੱਖੀਵਿੰਡ ਦੇ ਵਿੱਚ ਖਾਸ ਕਰਕੇ ਕਿਸੇ ਬੰਦੇ ਕੋਲ ਨਹੀਂ ਹੈਗੀ।
ਕਿਸੇ ਕੋਲ ਨਹੀਂ ਹੈਗੇ। ਸਾਡੇ ਕੋਲ ਵਾਇਰ ਤੋਂ ਲੈ ਕੇ ਵਾਇਰਲੈਸ ਤੱਕ ਸਾਰੇ ਇੱਥੋਂ ਮਿਲੂਗੇ, ਸੇਮ ਚੀਜ਼।
ਅੱਛਾ ਜੀ। ਹਾਂਜੀ।
ਔਰ ਇਹਦੀ ਥ੍ਰੀ ਇਨ ਵਨ, ਦੋ ਦੋ ਮਾਈਕ ਨਿਕਲਣਗੇ, ਠੀਕ ਹੈ ਜੀ, ਇੱਕ ਫੋਨ ਨੂੰ ਕਨੈਕਟ ਕਰਨ ਵਾਸਤੇ।
ਅੱਛਾ, ਥ੍ਰੀ ਇਨ ਵਨ ਕਰਤਾ। ਹਾਂਜੀ। ਇਹ ਚਾਰਜੇਬਲ ਥੱਲੇ ਨਾਲ ਹੀ ਚਾਰਜ ਹੁੰਦੇ ਜਾਣਗੇ।
ਚਾਰਜੇਬਲ, ਚਾਰਜੇਬਲ, ਚਾਰਜੇਬਲ।
ਠੀਕ ਹੈ, ਨਾਲ ਹੀ ਚਾਰਜ ਹੁੰਦੇ ਜਾਣਗੇ ਜਿਹੜੇ।
ਹਾਂਜੀ ਹਾਂਜੀ ਹਾਂਜੀ। ਇਹ ਕਿਤੋਂ ਮਾਈਕ ਹੁਣੇ ਅਵੇਲੇਬਲ ਕੀਤੇ ਜੇ ਔਰ ਤੁਹਾਡੇ ਵਾਸਤੇ ਗਿਆਰਾਂ ਸੌ ਰੁਪਏ ਆਪਾਂ ਰੇਟ ਕਰ, ਜਿੱਥੇ ਮਰਜ਼ੀ ਆਨਲਾਈਨ ਵੀ ਚੈੱਕ ਕਰ ਲਓ, ਪੰਦਰਾਂ ਪੰਦਰਾਂ ਸੌ, ਪੱਚੀ ਪੱਚੀ ਸੌ ਰੁਪਏ ਆਨਲਾਈਨ, ਬੜਾ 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 ਜੀ, ਪਰ ਗਿਆਰਾਂ ਸੌ ਰੁਪਏ 'ਚ ਆਪਾਂ ਦਵਾਂਗੇ।
ਗਿਆਰਾਂ ਸੌ ਰੁਪਈਏ ਦੇ। ਠੀਕ ਹੈ। ਬੜਾ ਬੜਾ ਰੇਟ ਹੈ ਜੀ। ਹੂੰ ਗਿਆਰਾਂ ਸੌ ਰੁਪਈਏ ਦੇ ਤੇ। ਇੱਕ ਆਹ ਕੀ ਚੀਜ਼ ਹੈ ਜੀ?
ਠੀਕ ਹੈ ਜੀ। ਇਹ ਲੈਪਟਾਪ ਸਟੈਂਡ ਹੀ ਜੀ, ਲੈਪਟਾਪ ਸਟੈਂਡ, ਠੀਕ ਹੈ ਜੀ।
ਅੱਛਾ, ਸਟੈਂਡ ਦਾ, ਠੀਕ ਹੈ। ਹਾਂਜੀ।
ਇੱਕ ਇਹ ਇੱਕ ਹੈ ਜੀ, ਸਾਰੇ ਜਿਨ੍ਹਾਂ ਦੇ ਘਰ ਜਿਵੇਂ ਐਪਲ ਦੀਆਂ ਡਿਵਾਈਸ ਹੈਗੀਆਂ, ਉਹ ਸਾਰੀਆਂ ਡਿਵਾਈਸਾਂ ਤੇ ਇਹ ਚਾਰਜ ਕਰ ਸਕਦੇ ਆ, ਸਾਰੀਆਂ ਡਿਵਾਈਸਾਂ।
ਅੱਛਾ, ਐਪਲ ਦੀਆਂ ਸਾਰੀਆਂ ਡਿਵਾਈਸ ਦੇਤੀਆਂ, ਤਿੰਨ ਚਾਰ ਮੋਬਾਈਲ ਭਾਵੇਂ ਵਾਚ ਕਰ ਲਏ, ਜਿਹੜੀ ਚੀਜ਼ ਮਰਜ਼ੀ ਕਰ ਲਏ, ਇੱਕੇ ਚਾਰਜ ਦੇ ਉੱਪਰ ਸਾਰੀਆਂ ਚੀਜ਼ਾਂ।
ਹਾਂ, ਜੋ ਮਰਜ਼ੀ, ਜੋ ਮਰਜ਼ੀ, ਜੋ ਮਰਜ਼ੀ। ਮਾਈਕ ਦੀ ਆ ਆਪਣੇ ਕੋਲ ਬਹੁਤ ਵੈਰਾਈਟੀਆਂ, ਕਿ ਜਿਵੇਂ ਆਹ ਵੈਰਾਈਟੀ ਹੈ।
ਕੇਟ ਵੀ ਆ ਗਿਆ। ਹੂੰ।
ਹਾਂ, ਇਹ ਸਿਰਫ ਤਿੰਨ ਸੌ ਰੁਪਏ ਦੀ ਵੈਰਾਈਟੀ ਹੈ।
ਅੱਛਾ, ਤਿੰਨ ਸੌ ਰੁਪਈਏ ਦੇ ਵਿੱਚ।
ਹਾਂ, ਤਿੰਨ ਸੌ ਰੁਪਏ ਜਿੱਦਾਂ ਮਰਜ਼ੀ ਸਿੰਗਲ ਮਾਈਕ, ਪਰ ਉਹ 'ਚ ਡਬਲ ਮਾਈਕ ਨਿਕਲੂਗਾ, ਇਹ 'ਚ ਸਿੰਗਲ ਮਾਈਕ ਨਿਕਲੂਗਾ।
ਠੀਕ ਸਿੰਘ, ਉਹ 'ਚ ਡਬਲ ਆ ਗਿਆ। ਹਾਂਜੀ
ਜਿੰਨਾ ਕਾਰਾਂ ਵਿੱਚ YouTube ਆਪਣਾ ਯੂ ਐਸ ਬੀ ਨਹੀਂ ਲੱਗਦੀ, ਐਫ ਐਮ ਚੱਲਦਾ, ਇਹ ਸਿਸਟਮ ਲਾਉਂਦੇ ਸਾਰੇ, ਨਾਲੇ ਉਹ ਆਪਣਾ ਯੂ ਐਸ ਬੀ ਵੀ ਕੰਮ ਕਰ ਸਕਦੇ ਆ, ਬਲੂਟੁੱਥ ਵੀ ਕੰਮ ਸਕਦਾ, ਵਿੱਚ ਮਾਈਕ ਲੱਗਾ, ਆਪਾਂ ਫੋਨ ਵੀ ਸੁਣ ਸਕਦੇ ਉਹਨਾਂ ਉਹਨਾਂ ਦੇ ਵਿੱਚ
ਹਾਂਜੀ ਹਾਂਜੀ ਹਾਂਜੀ। ਯੂ ਐਸ ਬੀ ਵੀ ਕੰਮ ਕਰਨ, ਫੋਨ ਵੀ ਸੁਣ ਸਕਦੇ। ਚਾਰੀਆਂ ਫੈਸਿਲਿਟੀਆਂ ਜਿਹੜੀਆਂ ਉਹ ਸਾਰੀਆਂ ਇਹਦੇ ਵਿੱਚ ਆ ਗਈਆਂ ਸਾਢੇ ਤਿੰਨ ਸੌ ਰੁਪਈਏ ਦੇ ਵਿੱਚ।
ਸਾਰੀਆਂ। ਸਾਢੇ ਤਿੰਨ ਸੌ ਰੁਪਈਆ, ਸਾਢੇ ਤਿੰਨ। ਤੇ ਲਾਈਟ ਤੇ ਆ ਜਾਈਏ ਜੀ, ਲਾਈਟਾਂ ਵਿੱਚ ਸਾਡੇ ਕੋਲੋਂ ਜਿਹੜੀਆਂ ਲਾਈਟਾਂ ਪਈਆਂ ਜੀ, ਇਹ ਕਿਤੇ ਨਹੀਂ ਤੁਹਾਨੂੰ ਮਿਲ ਸਕਦੀਆਂ।
ਹਾਂਜੀ। ਹੂੰ ਹੂੰ।
ਸਾਡੇ ਕੋਲੋਂ ਵੱਡੀ ਤੋਂ ਵੱਡੀ ਲਾਈਟ ਤੋਂ ਲੈ ਕੇ, ਪੁੱਤਰ ਲਾਈਟ ਜਗਾ ਕੇ ਦਿਖਾ,
ਆ ਜਿਹੜੀ ਆਪਣਾ studio light, studio light ਆ ਗਈ ਇੱਧਰ।
studio light, studio light ਉੱਥੇ ਹੀ ਉੱਥੇ ਲਾ ਕੇ ਦਿਖਾ ਦੇ ਪੁੱਤਰ।
ਇੱਧਰ ਦਿਖਾ ਦਿਓ ਜੀ, ਕੈਮਰਾਮੈਨ ਨੂੰ ਕਵਾਂਗੇ ਕੈਮਰਾ ਮਾਰ ਕੇ ਕਰੀ ਚੰਗੀ ਤਰ੍ਹਾਂ ਜਗਾ ਕੇ ਦਿਖਾ ਦਿਓ।
ਹਾਂ, ਇਹ ਇਹ
ਦੇਖੋ ਕਿੰਨੀ ਕੁਆਲਿਟੀ ਇਹਦੀ। ਜਿਹੜੇ ਵੀਰ ਸਟੂਡੀਓ ਵਾਸਤੇ ਵਰਤਣਾ ਚਾਹੁੰਦੇ ਹੋ ਤੁਹਾਨੂੰ।
ਇਹ ਰਿਮੋਟ ਤੇ ਆ ਜੀ, ਪਲੱਸ ਟੱਚ ਆ ਜੀ, ਇਹਦੇ ਵਿੱਚ ਲੱਗੇ ਆਪਣੇ ਇਧਰ ਇਧਰ ਕੋਈ।
ਹਾਂਜੀ। ਲਾਈਟ ਵੀ ਕਾਫੀ ਵਧੀਆ ਇਹਦੀ।
ਹਾਂਜੀ ਹਾਂਜੀ, ਇਹਦੇ ਇਹਦਾ ਰਿਮੋਟ ਹੈਗਾ ਇਹ, ਇਹਦੇ ਵਿੱਚ ਬੜੀਆਂ ਲਾਈਟਾਂ, ਪੀਲੀ, ਚਿੱਟੀ, ਹਾਂ, ਕਲਰ ਕਲਰ ਚੇਂਜ ਕਰ ਸਕਦੇ ਆ।
ਅੱਛਾ, ਕਲਰ ਵੀ ਚੇਂਜ ਕਰ ਸਕਦੇ ਆ, ਕਿਉਂਕਿ ਟ੍ਰੈਂਡਿੰਗ ਦਾ ਜ਼ਮਾਨਾ, ਜੇ ਟ੍ਰੈਂਡਿੰਗ ਹੀ ਹੋਊਗਾ ਤਾਂ ਫੇਰ ਹੀ ਕੰਮ ਚੱਲੂਗਾ।
ਇੱਕ ਮਿੰਟ ਮੈਂ ਚੈੱਕ ਕਰਾਂ। ਬਸ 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 ਬਸ, ਜਿਵੇਂ ਹੁਣ ਇਹਦੇ ਵੱਖਰੇ ਵੱਖਰੀ ਆ।
ਹਾਂਜੀ।
ਇੱਕ ਮਿੰਟ, ਹੋਰ ਦਾ ਸੈੱਲ ਹੀ ਮੈਨੂੰ ਲੱਗਦਾ ਸੈੱਲ ਵੀ ਜਾਂਦੇ ਆ। ਦੇਖੋ, ਕਲਰ ਚੇਂਜ ਕਰ ਸਕਦੇ ਹੋ।
ਅੱਛਾ, ਕਲਰ ਚੇਂਜ ਹੋ ਗਿਆ। ਹਾਂਜੀ, ਜਿਹੋ ਜਿਹੀ ਤੁਹਾਨੂੰ ਲਾਈਟ ਚਾਹੀਦੀ ਆ ਉਹੋ ਜਿਹਾ ਇਹਨੂੰ ਕਲਰ ਚੇਂਜ ਕਰ ਲਓ।
ਹਾਂ ਹਾਂ, ਔਰ ਇਹ ਚੀਜ਼ ਕਿਸੇ ਕੋਲ ਇੱਥੇ ਅਵੇਲੇਬਲ ਨਹੀਂ ਹੈਗੀ।
ਭਿੱਖੀਵਿੰਡ ਦੇ ਵਿੱਚ ਨਹੀਂ ਹੈਗੀ।
ਨਹੀਂ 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 ਨਹੀਂ, ਮੈਂ ਸ਼ੋਰ ਹਾਂ ਜੀ, ਫੁੱਲ ਫੁੱਲ ਸ਼ੋਰ ਹੈ ਜੀ, ਕਿਸੇ ਕੋਲ ਨਹੀਂ ਹੈਗੀ।
ਹਾਂਜੀ, ਠੀਕ ਹੈ ਜੀ। ਇਹ ਵੀ ਨਵਾਂ ਜਿਹੜਾ ਵਾ।
ਅੱਛਾ ਜੀ, ਹਾਂ, ਸਾਡੇ ਕੋਲ ਮੈਂ ਲਾਈਟਾਂ, ਸਟੈਂਡ, ਹੁਣ ਇਹ ਚੀਜ਼ ਆ ਜਾਓ, ਸ਼ੂ ਸਟੈਂਡ, ਉਸ ਤੋਂ ਬਾਅਦ ਦੂਜੀ ਆਪਣੀ ਹੇਅਰ ਡਰਾਇਰ, ਪੱਖੇ, ਮਤਲਬ ਬਹੁਤ ਅਸੈਸਰੀ।
ਹਾਂਜੀ ਹਾਂਜੀ ਹਾਂਜੀ। ਇੱਕ ਆਹ ਕੀ ਆ ਜੀ? ਇਹ ਵੀ ਜ਼ਰੂਰ ਆਪਾਂ ਦੱਸੀਏ ਦਰਸ਼ਕਾਂ ਨੂੰ ਇਹ।
ਇਹ ਜੀ ਇਹ ਅਸਲ ਵਿੱਚ ਹੈਗਾ, ਵੇਖਣ ਨੂੰ ਲੱਗੂਗਾ ਪੇਪਰ, ਪਰ ਇਹ ਪੇਪਰ ਨਹੀਂ, ਇਹ ਸ਼ੀਸ਼ਾ ਜੇ।
ਹਾਂਜੀ, ਪੇਪਰ ਲੱਗਦਾ ਵੇਖਣ ਨੂੰ। ਅੱਛਾ, ਸ਼ੀਸ਼ਾ ਵਾ।
ਹਾਂਜੀ ਹਾਂਜੀ, ਚਾਰ ਸੌ ਰੁਪਏ ਦੀ ਕੋਸਟ ਆ।
ਠੀਕ ਹੈ ਜੀ।
ਔਰ ਘਰ 'ਚ ਕਿਸੇ ਦੇ ਜਿੱਥੇ ਆਪਾਂ ਪੋਰਟੇਬਲ ਸ਼ੀਸ਼ਾ ਹੈ, ਪੁੱਤਰ ਫੜੀ, ਜਿੱਥੇ ਮਰਜ਼ੀ ਲਾਓ।
ਲਓ ਜੀ, ਆਹ ਕਮਾਲ ਦੀ ਚੀਜ਼, ਦੇਖਣ ਨੂੰ ਤਾਂ ਲੱਗਦਾ ਵਾ ਕਿ ਜਿਸ ਤਰ੍ਹਾਂ ਪੇਪਰ ਹੁੰਦਾ।
ਹਾਂ, ਇਹ ਪੋਰਟੇਬਲ ਸ਼ੀਸ਼ਾ ਜੀ, ਜਿੱਥੇ ਮਰਜ਼ੀ ਤੁਸੀਂ ਐਡਜਸਟ ਕਰ ਸਕਦੇ ਜੀ ਇਹਨੂੰ।
ਅੱਛਾ, ਠੀਕ ਹੈ, ਠੀਕ ਹੈ ਜੀ।
ਹਾਂ, ਇਸ ਤੋਂ ਇਲਾਵਾ ਵੀ ਨਾ ਸਾਡੇ ਕੋਲੋਂ ਮਤਲਬ ਮੋਬਾਈਲ ਦੀ ਕਿਸੇ ਵੀ ਤਰ੍ਹਾਂ ਦਾ ਫੋਲਡਰ ਕਿਸੇ ਨੇ ਪਵਾਉਣਾ ਹੈ, ਅਸੈਸਰੀ ਲੈਣੀ ਆ, ਹਾਂ, ਗਾਰਡ ਗੂਡ ਜੋ ਮਰਜ਼ੀ, ਬਹੁਤ ਵੈਰਾਈਟੀ ਉਹ ਤਾਂ ਸਾਰੇ ਰੱਖੀ ਫਿਰਦੇ, ਪਰ ਅਸੀਂ ਕਿਹਾ ਵੀ ਅਸੀਂ ਵੱਖਰਾ ਕੀ ਕਰ ਸਕਦੇ, ਅਸੀਂ ਵੱਖਰਾ ਕਰ ਕਰਨ ਦੀ ਕੋਸ਼ਿਸ਼ ਕੀਤੀ ਆ, ਹੋਰ ਵੀ ਬਹੁਤ ਕੁਝ।
ਹਾਂਜੀ, ਰਿਪੇਅਰਿੰਗ ਦਾ ਕੰਮ ਵੀ ਜਿਹੜਾ ਉਹ ਤੁਸੀਂ। ਠੀਕ ਹੈ ਜੀ। ਵੱਖਰਾ ਕੀ ਕਰ ਸਕਦੇ ਹਾਂ। ਠੀਕ ਹੈ। ਇੱਕ ਤੁਸੀਂ ਹੋਰ ਵੀ ਮੇਰਾ ਖਿਆਲ ਸਾਈਕਲ ਵਗੈਰਾ ਦਾ ਵੀ ਕੁਛ ਕਹਿੰਦੇ ਪਏ।
ਹਾਂਜੀ ਹਾਂਜੀ, ਬਹੁਤ ਛੇਤੀ ਤੁਹਾਨੂੰ ਸਾਈਕਲ ਵੀ ਮਿਲਣਗੇ ਔਰ ਮਾਤਰ ਪੈਂਤੀ ਸੌ ਰੁਪਏ ਦਾ ਸਾਈਕਲ ਮਿਲੂਗਾ, ਜਿਹੜਾ ਕਿ ਮੈਨੂੰ ਨਹੀਂ ਲੱਗਦਾ ਕਿ ਆਪਣੇ ਇੱਥੇ ਪੰਜਾਬ 'ਚ ਕੋਈ ਰੇਟ ਦੇ ਸਕਦਾ।
ਹਾਂਜੀ ਹਾਂਜੀ। ਗੁਰੂ ਜੀ ਨਹੀਂ ਦੇ ਸਕਦਾ ਕੋਈ ਪੈਂਤੀ।
<laughs> ਔਰ ਮੈਨੂੰ ਇਹ ਮੈਸੇਜ ਆ ਗਿਆ ਔਰ ਆਪਾਂ ਚਲਾ ਲੈਣੇ ਆ, ਬਸ ਇਹ ਦੋ ਚਾਰ ਦਿਨਾਂ ਦੀ ਗੱਲ ਰਹਿ ਗਈ ਆ।
ਹੂੰ ਹਾਂਜੀ। ਆਪਾਂ ਇੱਕ ਵਾਰੀ ਦਿਖਾ ਦਈਏ ਜੇ ਤੁਹਾਡੇ ਕੋਲ ਕੋਈ ਸਕਰੀਨਸ਼ਾਟ ਹੈਗਾ ਮੋਬਾਈਲ ਦੇ ਵਿੱਚ ਤੇ।
ਬਸ ਜੀ ਆਰਡਰ ਕੀਤੇ ਹੋਇਆ ਜੀ, ਇਹ ਸਾਈਕਲ ਆਪਣੇ ਆਣਗੇ
ਅੱਛਾ ਜੀ, ਠੀਕ ਹੈ ਜੀ।
ਔਰ ਪੈਂਤੀ ਸੌ ਰੁਪਏ ਦੀ ਰੇਟ ਹੋਊਗਾ।
ਪੈਂਤੀ ਸੌ ਰੁਪਈਏ ਦੇ ਵਿੱਚ ਜਿਹੜਾ ਵਾ
ਹਾਂਜੀ ਹਾਂਜੀ ਹਾਂਜੀ, ਬਹੁਤ ਛੇਤੀ ਆਪਾਂ ਇੱਥੋਂ ਲਿਆਵਾਂਗੇ ਪੈਂਤੀ ਸੌ ਰੁਪਏ ਦੇ ਵਿੱਚ।
ਵਧੀਆ ਕੁਆਲਿਟੀ ਦਾ ਸਾਈਕਲ।
ਬਹੁਤ ਵਧੀਆ, ਬਹੁਤ ਵਧੀਆ।
ਠੀਕ ਹੈ ਜੀ।
ਇਹ ਸਾਰਾ ਜੀ ਤਾਂ ਹੋ ਰਿਹਾ ਜੀ, ਅਸੀਂ ਸਾਲ ਦੇ ਵਿੱਚ ਇੱਕ ਵਾਰੀ ਚਾਈਨਾ ਚੱਕਰ ਮਾਰੀਦਾ ਅਤੇ ਉੱਥੋਂ ਜੋ ਜੋ ਨਵੀਂ ਵੈਰਾਈਟੀ ਆ, ਕਿਉਂਕਿ ਇਹ ਚੀਜ਼ਾਂ ਸਾਰੀਆਂ ਤੁਸੀਂ YouTube 'ਤੇ ਜ਼ਰੂਰ ਵੇਖੀਆਂ ਹੋਣਗੀਆਂ, ਆਮ ਕਿਸੇ ਦੀ ਦੁਕਾਨ 'ਤੇ ਨਹੀਂ ਵੇਖੀਆਂ ਹੋਣਗੀਆਂ।
ਅੱਛਾ ਜੀ। ਹਾਂਜੀ ਹਾਂਜੀ ਹਾਂਜੀ। ਨਹੀਂ ਵੇਖੀਆਂ ਗਈਆਂ।
ਇਹ ਸਾਰੀਆਂ ਚੀਜ਼ਾਂ ਹੁਣ ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਵੱਧ ਤੋਂ ਵੱਧ ਭਿੱਖੀਵਿੰਡ 'ਚ ਇੱਕ ਆਹ ਬ੍ਰਾਂਚ ਹੈ, ਇੱਕ ਆਪਣੀ ਬਾਹਰ ਵਾਲੀ ਬ੍ਰਾਂਚ 'ਤੇ ਮਾਲ ਮਤਲਬ ਕਿ ਹਜੇ ਰੱਖਣ ਦੀ ਰੱਖਣ ਦੀ ਟਾਈਮ ਨਹੀਂ ਗਾ। ਦੇਖੋ ਆਹ ਦੇਖੋ ਕਾਰਟੂਨ ਆ ਪਿਆ ਜੀ, ਇਹ ਕਾਰਟੂਨ ਅਜੇ ਤਰ੍ਹਾਂ, ਹਾਂ, ਕਾਰਟੂਨ ਭਰੇ ਪਏ ਆ ਜਿਹੜੇ ਖੁੱਲ੍ਹੇ ਹੀ ਨਹੀਂ ਅਜੇ ਤੱਕ।
ਹਾਂਜੀ, ਕਾਰਟੂਨ ਜਿਹੜੇ ਭਰੇ ਪਏ ਆ। ਹੂੰ ਹੂੰ।
ਬਸ ਇਹ ਵੀ ਲੋਕਾਂ ਨੂੰ ਪਤਾ ਨਹੀਂ ਆ, ਤੁਹਾਡੇ ਮਾਧਿਅਮ ਨਾਲ ਅਸੀਂ ਕਿਹਾ ਵੀ ਚਲੋ ਲੋਕਾਂ ਨੂੰ ਪਤਾ ਲੱਗ ਜੇ।
ਠੀਕ ਹੈ ਜੀ।
ਹਾਂਜੀ, ਅੱਗੇ ਜੀ ਇਹ ਦੇਖੋ ਵਾਲ ਸਟੇਟਨ ਕਰਨ ਵਾਲੇ ਮਸ਼ੀਨ ਹੈਗੀ ਜੇ, ਇਹ ਬਹੁਤ ਵਧੀਆ ਚੀਜ਼ ਹੈ, ਆਪਣੀ ਬੀਬੀਆਂ ਨੂੰ ਬਹੁਤ ਪਸੰਦ ਹੈ ਜੀ।
ਅੱਗੇ ਕੀ ਆ ਗਿਆ ਜੀ? ਹਾਂਜੀ ਹਾਂਜੀ।
ਜਿਵੇਂ ਦਾੜ੍ਹੀ ਸੈੱਟ ਕਰਨੀ ਕਿਸੇ ਨੇ, ਵਾਲ ਸੈੱਟ ਕਰਨੇ, ਉਹਨਾਂ ਵਾਸਤੇ ਬਹੁਤ ਵਧੀਆ।
ਦਾੜੀ ਸੈੱਟ ਕਰਨੀ ਆ,
ਅਤੇ ਪਾਵਰ ਬੈਂਕ ਦਾ ਤੇ ਆਪਣੇ ਇੱਥੇ ਢੇਰ ਲੱਗਾ ਪਿਆ।
ਮਿੰਟੋ ਮਿੰਟੀ ਤਿਆਰ ਹੋ ਗਏ, ਫੰਕਸ਼ਨ 'ਚ ਜਾਓ। ਅੱਛਾ ਜੀ।
ਪਾਵਰ ਬੈਂਕ ਦੇ ਵਿੱਚ ਵੈਰਾਈਟੀ, ਜਿਵੇਂ ਹੁਣ ਆਹ ਐਮ ਆਈ ਦੀ ਓਰੀਜਨਲ ਪਾਵਰ ਬੈਂਕ ਹੈ, ਜਿੱਥੇ ਮਰਜ਼ੀ ਰੇਟ ਪਤਾ ਕਰ ਲਓ, ਪੰਦਰਾਂ ਸੌ ਰੁਪਏ ਦੀ ਆਪਣਾ ਰੇਟ ਹੈ, ਜਿੱਥੋਂ ਮਰਜ਼ੀ ਮਤਲਬ ਰੇਟ ਟਰਾਈ ਕਰਕੇ ਸਾਡੀ ਦੁਕਾਨ 'ਤੇ ਆਓ, ਕੋਈ ਚੱਕਰ ਨਹੀਂ।
ਹਾਂਜੀ, ਠੀਕ ਹੈ, ਠੀਕ ਹੈ ਜੀ।
ਔਰ ਪਾਵਰ ਬੈਂਕਾਂ ਦੇ ਢੇਰ ਲੱਗੇ ਪਏ ਜੀ, ਪਾਵਰ ਬੈਂਕਾਂ ਦੀਆਂ ਹਰ ਇੱਕ ਹਰ ਇੱਕ ਤਰ੍ਹਾਂ ਦੀ ਵਾਇਰਲੈਸ, ਐਪਲ ਦੀ ਹਰ ਇੱਕ ਵੈਰਾਈਟੀ ਆਪਣੇ ਕੋਲ ਜੀ, ਹਰ ਛੋਟੀ ਤੋਂ ਛੋਟੀ ਹੈ, ਜਿਵੇਂ ਕੋਈ ਕੈਰੀ ਕਰਨਾ ਚਾਹੁੰਦਾ ਛੋਟੀ ਵਾਸਤੇ, ਵੱਡੀ ਵਾਸਤੇ, ਵਾਇਰਲੈਸ ਸਿਸਟਮ ਆ, ਸਾਰੇ ਵਾਇਰਲੈਸ ਹੈ ਜੀ।
ਹਰੇਕ ਕੁਆਲਿਟੀ ਦੀ ਹੈਗੀ ਹੈ, ਜੇ ਕੋਈ ਵੱਧ ਪੈਸਾ ਖਰਚਣਾ ਚਾਹੁੰਦਾ ਵੱਧ ਖਰਚ ਲੇ। ਹਾਂਜੀ ਹਾਂਜੀ। ਠੀਕ ਹੈ, ਠੀਕ ਹੈ ਜੀ।
ਇਸ ਤੋਂ ਇਲਾਵਾ ਐਪ ਛੋਟੀ ਛੋਟੀ ਤੋਂ ਛੋਟੀ ਆਈਟਮ ਪਾਵਰ ਬੈਂਕ ਦਾ ਤਾਂ ਢੇਰ ਲੱਗਾ ਪਿਆ ਜੀ ਇਹ।
ਖਜ਼ਾਨਾ ਹੀ ਖੋਲਿਆ ਪਿਆ।
ਖਜ਼ਾਨਾ, ਖਜ਼ਾਨਾ ਜੀ ਖਜ਼ਾਨਾ, ਕੋਈ ਸ਼ੱਕ ਹੀ ਨਹੀਂ ਹੈਗਾ ਜੀ, ਕੋਈ ਸ਼ੱਕ ਹੀ ਨਹੀਂ।
ਬਹੁਤ ਵੈਰਾਈਟੀ ਜਿਹੜੀ ਪਾਵਰ ਬੈਂਕ ਦੀ ਰੱਖੀ ਹੋਈ ਹੈ।
ਬਹੁਤ, ਬਹੁਤ।
ਇਹ ਵੀ ਪਾਵਰ ਬੈਂਕ ਹੀ ਹੈ ਜੀ?
ਪਾਵਰ ਬੈਂਕ।
ਇਹ ਬਹੁਤ ਛੋਟੀ ਪਾਵਰ ਬੈਂਕ ਹੈ। ਆਹ ਦਿਖਾਇਓ ਇੱਕ ਮਿੰਟ, ਆ ਵੇਖੋ।
ਹਾਂਜੀ, ਹਾਂਜੀ, ਬਹੁਤ ਬਹੁਤ ਵਧੀਆ ਵੈਰਾਈਟੀਆਂ ਜੀ। ਇਹ ਲਿਪਸਟਿਕ ਪਲੱਸ ਪਾਵਰ ਬੈਂਕ ਹੈ ਜੀ।
ਆਹੋ, ਮੈਂ ਉਹੀ ਦੇਖਦਾ ਪਿਆ ਨਾ, ਮੈਨੂੰ ਲੱਗਦਾ ਜਿਹਦੇ ਨਾਲ ਲਿਪਸਟਿਕ ਹੁੰਦੀ ਹੈ।
ਹਾਂਜੀ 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 ਜੀ, ਠੀਕ ਹੈ ਜੀ, ਧੰਨਵਾਦ ਜੀ।
ਓਕੇ।
ਵਿਜ਼ਿਟ ਕਰੋ ਵੀਰ ਜੀ।
ਓਕੇ।
ਠੀਕ ਹੈ ਜੀ।